ਤੁਸੀਂ ਦੇਖ ਰਹੇ ਹੋ Nirpakh Post ਤੇ Nirpakh Post ਦੇ ਪ੍ਰੋਗਰਾਮ ਨਿਰਪੱਖ ਟਾਕ ਦੇ ਵਿੱਚ ਗੱਲ ਕਰਦੇ ਹਾਂ ਆਪਾਂ ਜਿਹੜੇ ਚੋਣ ਨਤੀਜੇ ਆਏ ਆ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਪਹਿਲੀ ਵਾਰ ਚੋਣਾਂ ਹੋਈਆਂ ਨੇ, ਅੱਜ ਹੀ ਚੋਣਾਂ ਹੋਈਆਂ ਤੇ ਅੱਜ ਸ਼ਾਮ ਤੱਕ ਇਹਦੇ ਨਤੀਜੇ ਆ ਚੁੱਕੇ ਆ, ਕਿਉਂਕਿ 40 ਜਿਹੜੇ ਹਲਕੇ ਨੇ ਹਰਿਆਣਾ ਦੇ ਵਿੱਚ ਬਣਾਏ ਗਏ ਸੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਜਿਨ੍ਹਾਂ ਦੇ ਵਿੱਚੋਂ ਇੱਕ ਦੇ ਉੱਪਰ ਸਰਬਸੰਮਤੀ ਹੋ ਗਈ ਸੀ ਔਰ 39 ਦੇ ਲਈ ਅੱਜ ਚੋਣ ਹੋਈ ਆ, 39 ਹਲਕਿਆਂ ਦੇ ਲਈ ਚੋਣ ਹੋਈ ਆ। ਬੜੇ ਨਤੀਜੇ ਆ ਜਿਹੜੇ ਬੜੇ ਰੌਚਕ ਆਏ ਨੇਗੇ, ਜਿਹੜੇ ਕਿ ਹੈਰਾਨੀਜਨਕ ਆਪਾਂ ਕਹਿ ਸਕਦੇ ਹਾਂ ਨਤੀਜੇ ਆਏ ਨੇਗੇ। ਸੋ ਇਹਨਾਂ ਦੇ ਵਿੱਚ ਜਿਹੜਾ ਹਰਿਆਣਾ ਦੀ ਸਰਕਾਰ ਦੇ ਨਾਲ, ਭਾਜਪਾ ਸਰਕਾਰ ਨਾਲ ਤਾਲਮੇਲ ਕਰਕੇ ਜਿਹੜੀ ਚੋਣ ਲੜੀ ਸੀ ਬਾਬਾ ਬਲਜੀਤ ਸਿੰਘ ਦਾਦੂਵਾਲ ਹੋਣੀ, ਉਹ ਖੁਦ ਵੀ ਹਾਰ ਗਏ ਤੇ ਉਹਨਾਂ ਦਾ ਤਕਰੀਬਨ ਗਰੁੱਪ ਵੀ ਸਾਰਾ ਹਾਰ ਗਿਆ। ਤੇ ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਗਰੁੱਪ ਹੈ ਉਹ ਉੱਭਰਿਆ, ਜਿਹੜਾ ਜਗਦੀਸ਼ ਸਿੰਘ ਝੀਂਡਾ ਹੋਣਾ ਦਾ ਗਰੁੱਪ ਹੈ, ਉਹ ਸਭ ਤੋਂ ਜ਼ਿਆਦਾ ਜੇਤੂ ਰਹੇ, ਉਹਨਾਂ ਦੇ ਉਮੀਦਵਾਰ, ਵੱਡਾ ਗਰੁੱਪ ਬਣਿਆ। ਦਰਅਸਲ ਜੇ ਆਪਾਂ ਕਹਿ ਲਈਏ ਤਾਂ ਹਰਿਆਣੇ ਦੇ ਸਿੱਖਾਂ ਨੇ ਜਿਹੜੇ ਮੁੱਢ ਤੋਂ ਹਰਿਆਣੇ ਦੀ ਕਮੇਟੀ ਲਈ ਲੜਨ ਵਾਲੇ ਜਾਂ ਹਰਿਆਣੇ ਦੀ ਕਮੇਟੀ ਨੂੰ ਹੋਂਦ 'ਚ ਲਿਆਉਣ ਵਾਲੇ ਮੁੱਢਲੇ ਆਗੂ ਸੀ, ਉਹਨਾਂ ਆਗੂਆਂ ਦੇ ਉੱਪਰ ਹੀ ਯਕੀਨ ਕੀਤਾ ਤੇ ਦੁਬਾਰੇ ਜਿਹੜੀ ਹੁਣ ਚੋਣ ਹੋਈ ਹੈ ਉਹਨਾਂ ਆਗੂਆਂ ਨੂੰ ਵੀ ਮੌਕਾ ਦਿੱਤਾ ਗਾ। ਸੋ ਜੇ ਗੱਲ ਕਰਦੇ ਹਾਂ ਆਪਾਂ ਪਹਿਲਾਂ ਬਾਬਾ ਬਲਜੀਤ ਸਿੰਘ ਦਾਦੂਵਾਲ ਦੀ, ਕਿਉਂਕਿ ਵੱਡਾ ਚਿਹਰਾ ਸੀਗਾ, ਇਹ ਜਿਹੜੀ ਸਰਕਾਰ ਵੱਲੋਂ ਨੋਮੀਨੇਟ ਕੀਤੀ ਜਾਂਦੀ ਕਮੇਟੀ ਸੀ ਹਰਿਆਣੇ ਦੇ ਵਿੱਚ, ਉਹਦੇ ਪ੍ਰਧਾਨ ਵੀ ਰਹੇ ਆ। 2014 ਤੋਂ ਲੈ ਕੇ ਹੁਣ ਤੱਕ ਜਿਹੜੀ ਉੱਥੇ ਅਡਹਾਕ ਕਮੇਟੀ ਬਣਦੀ ਰਹੀ ਹੈ, ਜਿਹਦੇ ਸਰਕਾਰ ਵੱਲੋਂ ਜਿਹੜੇ ਪ੍ਰਧਾਨ ਆ ਉਹ ਨੋਮੀਨੇਟ ਕੀਤੇ ਜਾਂਦੇ ਸੀ, ਉਹਦੇ ਵਿੱਚ ਬਾਬਾ ਬਲਜੀਤ ਸਿੰਘ ਦਾਦੂਵਾਲ ਹੋਣੀ ਵੀ ਪ੍ਰਧਾਨ ਰਹਿ ਚੁੱਕੇ। ਅੱਜ ਕੱਲ੍ਹ ਇਹ ਹਰਿਆਣੇ ਦੇ ਵਿੱਚ ਜਿਹੜੀ ਧਰਮ ਪ੍ਰਚਾਰ ਕਮੇਟੀ ਸੀ ਉਹਦੇ ਚੇਅਰਮੈਨ ਸੀਗੇ। ਸੋ ਇਹ ਕਾਲਿਆਂ ਵਾਲੀ ਤੋਂ ਜਿਹੜਾ ਹਲਕਾ ਸੀ ਉੱਥੋਂ ਇੱਕ ਆਜ਼ਾਦ ਉਮੀਦਵਾਰ, ਨੌਜਵਾਨ ਉਮੀਦਵਾਰ ਸੀ ਬਿੰਦਰ ਸਿੰਘ ਖਾਲਸਾ, ਉਹਨਾਂ ਦੇ ਕੋਲੋਂ 1771 ਵੋਟਾਂ ਦੇ ਨਾਲ ਹਾਰ ਗਏ ਨੇ। ਬਾਬਾ ਬਲਜੀਤ ਸਿੰਘ ਦਾਦੂਵਾਲ ਦੀ ਹਾਰ ਹੋਈ ਆ ਤੇ ਇਹਦੇ ਨਾਲ ਜਗਦੀਸ਼ ਸਿੰਘ ਝੀਂਡਾ ਹੋਣੀ ਆ ਜਿਹੜੇ ਉਹ ਅਸੰਧ ਜਿਹੜਾ ਵਾਰਡ ਨੰਬਰ 18 ਪੈਂਦਾ ਹੈਗਾ, ਇਸ ਹਲਕੇ ਤੋਂ ਜੇਤੂ ਕਰਾਰ ਦਿੱਤੇ ਗਏ ਨੇ। ਇਸੇ ਤਰ੍ਹਾਂ ਦੀਦਾਰ ਸਿੰਘ ਨਲਵੀ ਹੋਣੀ ਉਹ ਸ਼ਾਹਬਾਦ ਤੋਂ ਜੇਤੂ ਕਰਾਰ ਦਿੱਤੇ ਗਏ ਨੇ, ਉਹ ਸ਼ਾਹਬਾਦ ਤੋਂ ਆਪਣੀ ਸੀਟ ਆ ਜਿਹੜੀ ਜਿੱਤ ਗਈ ਆ। ਦਰਅਸਲ ਕਰਨਾਲ ਤੇ ਕੁਰੂਕਸ਼ੇਤਰ ਜਿਹੜਾ ਦੋ ਜ਼ਿਲ੍ਹੇ ਨੇ, ਇਹ ਦੋਨੇ ਜ਼ਿਲ੍ਹਿਆਂ ਦੇ ਵਿੱਚ ਝੀਂਡਾ ਗਰੁੱਪ ਦੀ ਝੰਡੀ ਰਹੀ ਆ। ਬਹੁਤੇ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਉਮੀਦਵਾਰ ਝੀਂਡਾ ਗਰੁੱਪ ਦੇ ਜਿੱਤੇ ਨੇ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚੋਂ। ਹਰਿਆਣੇ ਦੇ 22 ਜ਼ਿਲ੍ਹਿਆਂ ਦੇ ਵਿੱਚ ਇਹ 40 ਹਲਕੇ ਨੇ ਜਿੱਥੇ ਚੋਣ ਹੋਈ ਹੈ। ਸੋ ਇਸੇ ਤਰ੍ਹਾਂ ਜਗਾਧਰੀ ਹਲਕਾ ਜਿਹੜਾ 9 ਨੰਬਰ ਹਲਕਾ ਸੀਗਾ, ਉੱਥੋਂ ਜੋਗਾ ਸਿੰਘ ਜੇਤੂ ਰਹੇ ਨੇ ਜਿਹੜੇ ਝੀਂਡਾ ਗਰੁੱਪ ਦੇ ਨਾਲ ਸੰਬੰਧਿਤ ਸੀਗੇ। ਤੇ ਇਸੇ ਤਰ੍ਹਾਂ ਕਰਨਾਲ ਤੋਂ 17 ਕਰਨਾਲ ਤੋਂ ਜਿਹੜਾ ਹੈਗਾ ਉਹ ਗੁਰਨਾਮ ਸਿੰਘ ਲਾਡੀ ਤੇ 16 ਕਰਨਾਲ ਤੋਂ ਹੀ 16 ਜਿਹੜਾ ਨੰਬਰ ਹਲਕਾ ਸੀ ਉਹ ਤੋਂ ਕਪੂਰ ਕੌਰ ਜਿਹੜੇ ਜੇਤੂ ਰਹੇ ਨੇ। ਇਹ ਵੀ ਝੀਂਡਾ ਗਰੁੱਪ ਦੇ ਨਾਲ ਦੋਨੇ ਜਿਹੜੇ ਉਮੀਦਵਾਰ ਨੇ ਇਹ ਸੰਬੰਧਿਤ ਨੇਗੇ। ਸੋ ਇਸੇ ਤਰ੍ਹਾਂ ਥਨੇਸਰ ਤੋਂ ਆਜ਼ਾਦ ਉਮੀਦਵਾਰ ਹਰਮਨਪ੍ਰੀਤ, ਉਹ ਜੇਤੂ ਰਹੇ ਨੇ। ਅੰਬਾਲਾ ਕੈਂਟ ਤੋਂ ਰੁਪਿੰਦਰ ਸਿੰਘ ਆਜ਼ਾਦ ਆ ਜਿਹੜੇ, ਇਹ ਜਿੱਤੇ ਨੇ। ਇਸੇ ਤਰ੍ਹਾਂ 12 ਨੰਬਰ ਵਾਰਡ ਆ ਜਿਹੜਾ ਕੁਰੂਕਸ਼ੇਤਰ ਤੋਂ, ਉੱਥੋਂ ਇੰਦਰਜੀਤ ਸਿੰਘ ਜਿਹੜੇ ਝੀਂਡਾ ਗਰੁੱਪ ਦੇ, ਜਗਦੀਸ਼ ਸਿੰਘ ਝੀਂਡਾ ਗਰੁੱਪ ਦੇ ਨਾਲ ਸੰਬੰਧਿਤ ਸੀ, ਉਹ ਜਿੱਤੇ ਨੇਗੇ। ਤੇ ਇਹਦੇ ਨਾਲ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਸੰਬੰਧਿਤ ਰਹੇ ਨੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਨੇ, ਬਲਦੇਵ ਸਿੰਘ ਕਿਆਮਪੁਰੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਹਰਿਆਣੇ ਦੇ ਵਿੱਚ ਅਕਾਲੀ ਦਲ ਬਾਦਲ ਨੇ ਚੋਣਾਂ ਜਿੱਤੀਆਂ ਸੀ, ਇਹ ਵੀ ਆਪਣੀ ਸੀਟ ਜਿੱਤ ਗਏ ਨੇਗੇ। 29 ਕੁ ਵੋਟਾਂ ਦੇ ਉੱਪਰ ਇਹ ਆਪਣੀ ਸੀਟ ਬਚਾਉਣ ਦੇ ਵਿੱਚ ਸਫਲ ਰਹੇ ਨੇ। ਬਲਦੇਵ ਸਿੰਘ ਕਿਆਮਪੁਰੀ ਹੁਣੀ 29 ਵੋਟਾਂ ਦੇ ਨਾਲ ਆਪਣੀ ਜਿਹੜੀ ਜਿੱਤ ਆ ਉਹ ਦਰਜ ਕਰ ਚੁੱਕੇ ਨੇ। ਜਸਵੀਰ ਸਿੰਘ ਮਸਾਣਾ ਤੋਂ ਤੇ ਕੁਲਦੀਪ ਸਿੰਘ, ਇਹ ਵੀ ਦੋ ਉਮੀਦਵਾਰ ਆ ਜਿਹੜੇ, ਇਹ ਵੀ ਜੇਤੂ ਰਹੇ ਨੇ। ਇਸੇ ਤਰ੍ਹਾਂ 8 ਨੰਬਰ ਵਾਰਡ ਆ ਰਦੌਰ ਤੋਂ, ਉੱਥੋਂ ਜਿਹੜੇ ਰਘਵੀਰ ਸਿੰਘ ਆਜ਼ਾਦ ਨੇ ਉਹ ਜੇਤੂ ਰਹੇ ਨੇਗੇ। ਤੇ ਇਹਦੇ ਵਿੱਚ ਜੇ ਗੱਲ ਕਰੀਏ ਤਾਂ ਬਾਬਾ ਦਾਦੂਵਾਲ ਸਾਹਿਬ ਚਾਹੇ ਹਾਰ ਗਏ ਨੇ, ਪਰ ਉਹਨਾਂ ਦਾ ਦਾਅਵਾ ਹੈ ਕਿ ਉਹ ਵੀ, ਉਹਨਾਂ ਦਾ ਗਰੁੱਪ ਵੀ 3 ਸੀਟਾਂ ਜਿਹੜੀਆਂ ਜਿੱਤ ਗਿਆ। ਸੋ ਕਹਿ ਰਹੇ ਨੇ ਪੰਚਕੂਲਾ ਦੀਆਂ ਦੋਨੇ ਸੀਟਾਂ ਤੇ ਐਲਨਾਬਾਦ ਦੀ ਜਿਹੜੀ ਸੀਟ ਹੈ ਉਹ ਉਹਨਾਂ ਦੇ ਉਮੀਦਵਾਰ ਆ ਜਿਹੜੇ ਉੱਥੋਂ ਜੇਤੂ ਰਹੇ ਨੇ, ਬਾਬਾ ਦਾਦੂਵਾਲ ਹੁਣ ਇਹ ਕਹਿ ਰਹੇ ਨੇ। ਸੋ ਇਹਦੇ ਨਾਲ ਹੀ ਇੱਕ ਗੱਲ ਹੋਰ ਬੜੀ ਰੌਚਕ ਹੈ ਕਿ ਬਾਬਾ ਦਾਦੂਵਾਲ ਸਾਹਿਬ ਦੇ ਨਾਲ ਹੀ ਇੱਕ ਨਾਮ ਹੋਰ ਬੜਾ ਵੱਡਾ ਚਰਚਾ ਦੇ ਵਿੱਚ ਆਇਆ ਸੀ ਗੁਰਮੀਤ ਸਿੰਘ ਤਲੋਕੇ ਵਾਲਾ ਦਾ, ਉਹ ਵੀ ਆਪਣੀ ਸੀਟ ਤੋਂ ਹਾਰ ਚੁੱਕੇ ਨੇ। ਤਲੋਕੇ ਵਾਲਾ ਵੀ, ਗੁਰਮੀਤ ਸਿੰਘ ਤਲੋਕੇ ਵਾਲਾ ਵੀ ਆਪਣੀ ਸੀਟ ਆ ਜਿਹੜੀ ਹਾਰ ਗਏ ਨੇ। ਇਸੇ ਤਰ੍ਹਾਂ ਅੰਬਾਲਾ ਤੋਂ ਗੁਰਤੇਜ ਸਿੰਘ ਜੇਤੂ ਰਹੇ ਨੇ ਤੇ ਕਾਂਗਥਲੀ ਗੂਹਲਾ ਚੀਕਾ ਤੋਂ ਬਲਵਿੰਦਰ ਸਿੰਘ ਭਿੰਡਰ ਹੋਣੀ ਜਿਹੜੇ ਕਿ ਆਜ਼ਾਦ ਉਮੀਦਵਾਰ ਸੀ, ਇਹ ਵੀ ਆਪਣੀ ਸੀਟ ਆ ਜਿਹੜੇ ਜਿੱਤ ਗਏ ਆ। ਤੇ 20 ਨੰਬਰ ਹਲਕਾ ਗੂਹਲਾ ਤੋਂ ਮੇਜਰ ਸਿੰਘ ਗੂਹਲਾ ਤੇ ਅੰਬਾਲਾ ਛਾਉਣੀ ਤੋਂ ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਰੁਪਿੰਦਰ ਸਿੰਘ ਹੋਣੀ ਜਿਹੜੇ ਕਿ ਸਿੱਖ ਸਮਾਜ ਵੱਲੋਂ ਸੀਗੇ, ਇਹ ਜੇਤੂ ਰਹੇ ਨੇਗੇ। ਸੋ ਕਈ ਮਤਲਬ ਇਸ ਤਰ੍ਹਾਂ ਦੀਆਂ ਜੇ ਆਪਾਂ ਕਹਿ ਸਕਦੇ ਹਾਂ ਕਿ ਹੈਰਾਨੀਜਨਕ ਨਤੀਜੇ ਇਹ ਹੈ ਵੀ ਜਿਹੜੇ ਸਰਕਾਰ ਪੱਖੀ ਗਿਣੇ ਜਾਂਦੇ ਉਮੀਦਵਾਰ ਸੀਗੇ ਜਿਹੜੇ ਬਾਬਾ ਬਲਜੀਤ ਸਿੰਘ ਦਾਦੂਵਾਲ ਜਾਂ ਹੋਰ, ਉਹ ਹਾਰ ਗਏ ਨੇ। ਤੇ ਇੱਧਰ ਜੇ ਗੱਲ ਕਰੀਏ ਤਾਂ ਅਕਾਲੀ ਦਲ ਬਾਦਲ ਦੇ ਬੁਲਾਰੇ ਜਿਹੜੇ ਹੈਗੇ ਨੇ ਚੀਮਾ ਸਾਹਿਬ, ਸੋ ਚੀਮਾ ਸਾਹਿਬ ਹੁਣਾਂ ਨੇ, ਇਹ ਦਲਜੀਤ ਸਿੰਘ ਚੀਮਾ ਦਾ ਬਿਆਨ ਆਇਆ ਕਿ ਉਹਨਾਂ ਦੇ 6 ਉਮੀਦਵਾਰ ਜਿੱਤ ਗਏ ਨੇ ਤੇ 12 ਆਜ਼ਾਦ ਉਮੀਦਵਾਰ ਜਿਹੜੇ ਜਿਨ੍ਹਾਂ ਨੂੰ ਉਹਨਾਂ ਨੇ ਸਮਰਥਨ ਦਿੱਤਾ ਸੀ ਉਹ ਜਿੱਤ ਗਿਆ। ਭਾਵ ਅਕਾਲੀ ਦਲ ਦਾਅਵਾ ਕਰ ਰਿਹਾ ਕਿ 18 ਉਮੀਦਵਾਰ ਉਹਨਾਂ ਦੇ ਜੇਤੂ ਨੇ। ਸੋ ਇਹਦੇ ਵਿੱਚ ਜੇ ਗੱਲ ਕਰੀਏ ਤਾਂ 20 ਦੇ ਕਰੀਬ ਉਮੀਦਵਾਰ ਸਿੱਧੇ ਤੌਰ ਦੇ ਉੱਪਰ ਜਿਹੜੇ ਜਗਦੀਸ਼ ਸਿੰਘ ਝੀਂਡਾ ਹੋਣਾਂ ਦੇ ਜਿੱਤੇ ਨੇ ਤੇ ਇਹਦੇ ਨਾਲ ਨਲਵੀ ਸਾਹਿਬ ਦੇ ਵੀ ਕਈ ਉਮੀਦਵਾਰ ਜਿੱਤੇ ਨੇ ਤੇ ਬਹੁਤੇ ਆਜ਼ਾਦ ਉਮੀਦਵਾਰ ਨੇ। ਸੋ ਆਜ਼ਾਦ ਉਮੀਦਵਾਰ ਕਿਹਦੇ ਨਾਲ ਜਾਣਗੇ ਇਹਦੇ ਬਾਰੇ ਤਾਂ ਹਜੇ ਕੁਝ ਨਹੀਂ ਕਿਹਾ ਜਾ ਸਕਦਾ ਵੀ ਕਿਹਦੀ ਹਮਾਇਤ ਨਾਲ ਲੜੇ ਤੇ ਉਹ ਕਿਹਦੇ ਨਾਲ ਖੜਨਗੇ, ਪਰ ਲੱਗਦਾ ਇਹ ਹੈ ਕਿ ਹਰਿਆਣੇ ਦੀ ਸਿੱਖ ਸੰਗਤ ਨੇ ਆਪਣੇ ਪੁਰਾਣੇ ਆਗੂਆਂ ਦੇ ਉੱਪਰ ਹੀ ਜਿਹੜਾ ਯਕੀਨ ਪ੍ਰਗਟ ਕੀਤਾ ਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੱਗਦਾ ਹੀ ਹੈ, ਕਿਉਂਕਿ 9 ਉਮੀਦਵਾਰ ਇਹਦੇ ਵਿੱਚ ਕੋਆਪਟ ਵੀ ਕਰਨੇ ਨੇ, ਉਹਨਾਂ ਨੂੰ ਵੀ ਵੋਟ ਦਾ ਅਧਿਕਾਰ ਹੋਣਾਗਾ। ਸੋ ਹੁਣ ਇਹੀ ਲੱਗ ਰਿਹਾ ਦੇਖ ਕੇ ਸਾਰੀ ਸਥਿਤੀ ਨੂੰ ਕਿ ਜਿਹੜੇ ਜਗਦੀਸ਼ ਸਿੰਘ ਝੀਂਡਾ ਔਰ ਦੀਦਾਰ ਸਿੰਘ ਨਲਵੀ ਹੋਣੀ ਮਿਲ ਕੇ ਹਰਿਆਣਾ ਕਮੇਟੀ ਦੀ ਜਿਹੜਾ ਪ੍ਰਧਾਨਗੀ ਹੈ ਉਹ ਹਾਸਲ ਕਰਨਗੇ ਔਰ ਹਰਿਆਣਾ ਕਮੇਟੀ ਤੇ ਜਗਦੀਸ਼ ਸਿੰਘ ਝੀਂਡਾ ਤੇ ਦੀਦਾਰ ਸਿੰਘ ਨਲਵੀ ਹੋਣਾ ਦਾ ਗਰੁੱਪ ਕੁਝ ਆਜ਼ਾਦ ਉਮੀਦਵਾਰਾਂ ਨੂੰ ਨਾਲ ਲੈ ਕੇ ਆਪਣਾ ਪ੍ਰਧਾਨ ਬਣਾਉਣ ਦੇ ਵਿੱਚ ਸਫਲ ਰਹੂਗਾ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਧਾਨਗੀ ਦਾ ਤਾਜ ਕਿਸ ਦੇ ਸਿਰ ਸਜਦਾ ਗਾ। ਧੰਨਵਾਦ।